Punjab ਸਮੇਤ ਦੇਸ਼ ਦੇ ਕਈ ਸੂਬਿਆਂ ਦੇ ਲੋਕਾਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾ ਚੁੱਕੀ ਪਰਲ ਕੰਪਨੀ 'ਚ ਆਪਣੀ ਖੂਨ ਪਸੀਨੇ ਦੀ ਕਮਾਈ ਲੁਟਾ ਚੁੱਕੇ ਲੋਕਾਂ ਵੱਲੋਂ ਕਰੀਬ 2.5 ਸਾਲ ਤੋਂ ਕੀਤਾ ਜਾ ਰਿਹਾ ਸੰਘਰਸ਼ ਤਿੱਖਾ ਹੁੰਦਾ ਜਾ ਰਿਹਾ ਹੈ। ਇਸੇ ਦੇ ਚਲਦਿਆਂ ਹੀ ਕੰਪਨੀ ਦੀ ਲੁੱਟ ਦਾ ਸ਼ਿਕਾਰ ਹੋਏ 400-500 ਮੈਂਬਰਾਂ ਵੱਲੋਂ ਬੀਤੇ ਦਿਨੀ ਰੋਪੜ ਵਿੱਚ ਵੀ ਪ੍ਰਦਰਸ਼ਨ ਕੀਤਾ ਗਿਆ। ਇਸੇ ਦੇ ਚਲਦਿਆਂ ਹੀ ਜਥੇ ਦੇ ਨਾਲ ਆਈਆਂ ਪੰਜ ਔਰਤਾਂ ਅਚਾਨਕ ਪੁਲਿਸ ਨੂੰ ਚਕਮਾ ਦੇ ਕੇ ਤਰਾਹ ਜ਼ਿਲ੍ਹੇ ਦੇ ਪਿੰਡ ਖੈਰਾਬਾਦ ਦੀ ਟੈਂਕੀ ਤੇ ਚੜ੍ਹ ਗਈਆਂ। ਉਕਤ ਔਰਤਾਂ ਨੇ ਆਪਣੇ ਹੱਥਾਂ ਵਿੱਚ ਪੈਟਰੋਲ ਦੀਆਂ ਬੋਤਲਾਂ ਫੜੀਆਂ ਹੋਈਆਂ ਸਨ ਅਤੇ ਉਹਨਾਂ ਵੱਲੋਂ ਇਨਸਾਫ ਨਾ ਮਿਲਣ ਤੇ ਆਪਣੇ ਉੱਪਰ ਪੈਟਰੋਲ ਛਿੜਕ ਕੇ ਆਤਮ ਹੱਤਿਆ ਕਰਨ ਦੀ ਗੱਲ ਆਖੀ ਜਾ ਰਹੀ ਸੀ, ਜਿਸ ਕਰਕੇ ਬਰਸਾਤ ਦੇ ਇਸ ਠੰਡੇ ਮੌਸਮ ਦੇ ਵਿੱਚ ਵੀ ਰੋਪੜ ਪੁਲਿਸ ਦੇ ਸਾਰਾ ਦਿਨ ਹੀ ਪਸੀਨੇ ਛੁੱਟਦੇ ਰਹੇ। ਸਾਰਾ ਦਿਨ ਦੀ ਜੱਦੋ-ਜਹਿਦ ਤੋਂ ਬਾਅਦ ਆਖਿਰ ਦੇਰ ਰਾਤ ਪੁਲਿਸ ਨੇ ਸੰਘਰਸ਼ਕਾਰੀ ਔਰਤਾਂ ਦੀ ਜਿੱਦ ਅੱਗੇ ਝੁਕਦੇ ਹੋਏ ਕੰਪਨੀ ਦੇ ਐਮਡੀ ਨਿਰਮਲ ਸਿੰਘ ਭੰਗੂ ਸਮੇਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਖਿਲਾਫ ਧੋਖਾਧੜੀ ਦੀ ਐਫਆਈਆਰ ਕੱਟ ਕੇ ਉਸ ਦੀ ਕਾਪੀ ਵਿਖਾਈ, ਤਾਂ ਜਾ ਕੇ 4.5 ਘੰਟੇ ਬਾਅਦ ਦੇਰ ਰਾਤ ਤੱਕ ਔਰਤਾਂ ਪਾਣੀ ਦੀ ਟੈਂਕੀ ਤੋਂ ਹੇਠਾਂ ਉਤਰੀਆਂ।
ਕੀ ਨਾਮ ਹੈ ਜੀ? ਜਿਹੜਾ ਅੱਜ ਤੁਸੀਂ ਇੱਥੇ ਜਿਹੜਾ ਹੈਗਾ ਸੰਘਰਸ਼ ਕਰ ਰਹੇ, ਕਦੋਂ ਤੱਕ ਚੱਲੂਗਾ ਤੇ ਜਿਹੜਾ ਹੈਗਾ ਅਗਲਾ ਕੀ ਤੁਹਾਡੀ ਰਣਨੀਤੀ ਹੈ ਜੀ?
ਮੇਰਾ ਨਾਮ ਬਲਜੀਤ ਕੌਰ ਜੀ। ਸਾਡੀ ਇੱਕ ਜਥੇਬੰਦੀ ਆ ਇਨਸਾਫ ਦੀ ਆਵਾਜ਼, ਜਿਨ੍ਹਾਂ ਨੇ ਮਤਲਬ ਇੱਕ ਬੀੜਾ ਚੁੱਕਿਆ ਜਿਹੜੀਆਂ ਚਿੱਟ ਫੰਡ ਕੰਪਨੀਆਂ ਨੇ ਉਹਨਾਂ ਦੇ ਵਿਰੁੱਧ ਲੜਨਾ। ਇੱਥੇ ਅੱਜ ਅਸਲ ਦੇ ਵਿੱਚ ਜਿਹੜਾ ਸਾਡਾ ਪਰਲ ਕੰਪਨੀ ਦੇ ਸੰਘਰਸ਼ ਬਾਰੇ ਆਏ ਸੀ ਅਸੀਂ। ਜਿਹੜਾ ਪਰਲ ਕੰਪਨੀ ਦਾ ਮਾਲਕ ਆ ਨਿਰਮਲ ਸਿੰਘ ਭੰਗੂ, ਇੱਥੇ ਰੋਪੜ ਏਰੀਏ ਦਾ, ਅਟਾਰੀ ਪਿੰਡ ਦਾ, ਤੇ ਉਸਨੇ ਲੋਕਾਂ ਦਾ ਪੈਸਾ ਇਕੱਠਾ ਕਰਕੇ ਉਹ ਪਰਲ ਕੰਪਨੀ ਦੇ ਵਿੱਚ ਨਹੀਂ ਲਾਇਆ ਹੋਇਆ। ਉਹਨੇ ਪਰਸਨਲ ਆਪਦੇ ਨਾਮ ਤੇ, ਮਤਲਬ ਆਪਦੇ ਰਿਸ਼ਤੇਦਾਰਾਂ ਦੇ ਨਾਂ ਤੇ, ਸਾਲੀਆਂ ਦੇ, ਸਾਢੂਆਂ ਦੇ, ਉਹਨਾਂ ਦੇ ਨਾਂ ਤੇ ਜ਼ਮੀਨਾਂ ਖਰੀਦੀਆਂ ਹੋਈਆਂ ਨੇ ਜੀ। ਉਹ ਜ਼ਮੀਨਾਂ ਜਿਹੜੀਆਂ ਬੇਨਾਮੀਆਂ ਨੇ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਉਹ ਕੁੜੀਆਂ ਵੀ ਸਾਡੀਆਂ ਉੱਪਰ ਤਾਂ ਚੜ੍ਹੀਆਂ ਨੇ ਵੀ ਅਸੀਂ ਤਪ ਗਏ, 2.5 ਸਾਲ ਹੋ ਗਏ ਸਾਨੂੰ ਸੰਘਰਸ਼ ਕਰਦਿਆਂ ਨੂੰ, ਸਾਨੂੰ ਕੋਈ ਰਸਤਾ ਨਹੀਂ ਮਿਲ ਰਿਹਾ ਵੀ ਇਹ ਬੇਨਾਮੀਆਂ ਜ਼ਮੀਨਾਂ ਨੇ ਜਿਹੜੀਆਂ ਸਾਰੀਆਂ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਫੜਿਆ ਜਾਵੇ ਜੀ ਸਾਰਿਆਂ ਨੂੰ। ਜਿਵੇਂ ਇਹਦੇ ਘਰ ਵਾਲੀ ਪ੍ਰੇਮ ਕੌਰ ਆ, ਇਹਦਾ ਭਰਾ ਨਛੱਤਰ ਸਿੰਘ ਭੰਗੂ ਆ, ਤੇ ਇਹਦੀ ਪੂਰੀ ਭੰਗਲੂ ਚਰਨਜੀਤ ਚੰਨੀ ਆ, ਇਹਦਾ ਇੱਕ ਡਾਇਰੈਕਟਰ, ਇੱਕ ਗੁਰਜੰਟ ਸਿੰਘ ਗਿੱਲ ਆ ਜੀ, ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੀ। ਜਿਹੜੀਆਂ ਉਹਨਾਂ ਦੀਆਂ ਜਾਇਦਾਦਾਂ ਨੇ ਉਹਨਾਂ ਦੀ ਇਨਕੁਆਇਰੀ ਹੋਵੇ ਵੀ ਉਹ ਪੈਸਾ ਕਿੱਥੋਂ ਆਇਆ ਸੀ। ਇਹਨਾਂ ਗਰੀਬ ਲੋਕਾਂ ਦਾ ਪੈਸਾ ਸੀਗਾ ਉਹ, ਜਿਹੜਾ ਇਹਨਾਂ ਨੇ ਆਪਦੇ ਮਤਲਬ ਪਰਸਨਲ ਨਾਵਾਂ ਤੇ ਜ਼ਮੀਨਾਂ ਖਰੀਦੀਆਂ ਹੋਈਆਂ ਉਹ ਗਰੀਬ ਲੋਕਾਂ ਦੇ। ਤਾਂ ਹੀ ਉਹ ਇਹ ਸਕੈਂਡਲ ਐਡਾ ਜ਼ਿਆਦਾ ਭੈੜਾ ਪਰਲ ਕੰਪਨੀ ਦਾ ਜਿਹੜਾ ਮਤਲਬ ਸਾਨੂੰ ਕੋਈ ਰਾਹ ਨਹੀਂ ਲੱਭ ਰਿਹਾ। ਇਸ ਕਰਕੇ ਲੋਕ ਮੌਤ ਦੇ ਮੂੰਹ 'ਚ ਜਾ ਰਹੇ ਆ, ਕੋਈ ਸੁਸਾਈਡ ਕਰ ਰਿਹਾ, ਕੋਈ ਪੱਖੇ ਨਾਲ ਛੱਤ ਨਾਲ ਲਟਕ ਕੇ ਮਰ ਰਿਹਾ ਜੀ, ਕੋਈ ਕਿਸ ਤਰ੍ਹਾਂ। ਜਿਵੇਂ ਅੱਜ ਸਾਡੀਆਂ ਕੁੜੀਆਂ, ਛੋਟੇ ਛੋਟੇ ਬੱਚੇ ਆ, ਸਾਡੇ ਵੀ ਦਿਲ ਪੁੱਛੇ ਜਾਣੀ ਦੇ ਆ ਵੀ ਉਹ ਉੱਪਰ ਬੈਠੀਆਂ ਨੇਗੀਆਂ ਤੇ
ਕਦੋਂ ਤੱਕ ਚੱਲੂਗਾ ਤੁਹਾਡਾ ਸੰਘਰਸ਼ ਜੀ, ਕਦੋਂ ਤੱਕ?
ਇਹ ਸੰਘਰਸ਼ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਜੀ। ਅਸੀਂ ਇਨਸਾਫ ਦੀ ਆਵਾਜ਼ ਦਾ ਇੱਕੋ ਹੀ ਬੀੜਾ ਚੁੱਕਿਆ ਵਾ ਇਹ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਸਾਡਾ ਇਹ ਸੰਘਰਸ਼ ਚੱਲੂਗਾ।
ਪਰਲ ਗਰੁੱਪ ਦੇ ਅਗੇਂਸਟ, ਪਰਲ ਕੰਪਨੀ ਦੇ ਅਗੇਂਸਟ ਜਿਹੜੀ ਕਿ ਸੰਘਰਸ਼ ਕਮੇਟੀ ਇਨਵੈਸਟਰਸ ਦੀ ਬਣੀ ਹੈ, ਉਹਨਾਂ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਉਲੀਕਿਆ ਗਿਆ ਸੀ ਅੱਜ ਬੇਲਾ ਚੌਂਕ ਵਿਖੇ ਬੇਲੇ।
ਤੇ ਉੱਥੋਂ ਇਹਨਾਂ ਨੇ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਆਣਾ ਸੀਗਾ ਬਾਈ ਰੋਡ, ਤੇ ਇਨ ਦਾ ਮੀਨ ਟਾਈਮ ਰਸਤੇ ਚ ਆਂਦੇ ਆਂਦੇ ਇਹਨਾਂ ਦੀ ਕੁਝ ਲੇਡੀਜ਼ ਐਜੀਟੇਟਰ ਨੇ, ਜਿਹੜੀਆਂ ਕਿ ਆ ਰਸਤੇ ਚ ਆਂਦੇ ਟੈਂਕੀ ਪੈਂਦੀ ਸੀ, ਉਹਦੇ ਉੱਪਰ ਚੜ ਗਈਆਂ ਨੇ। ਇਹਨਾਂ ਦੀ ਮੇਨ ਮੰਗ ਸੀਗੀ ਕਿ ਸਾਡੀ FIR ਕੋਈ ਹੋਈ ਨਹੀਂ, ਜਿਹੜੀ ਕਿ ਰੋਪੜ ਡਿਸਟ੍ਰਿਕਟ ਚ ਪ੍ਰਾਪਰਟੀਆਂ ਹੈਗੀਆਂ ਇਹਨਾਂ ਦੀਆਂ, ਉਹ ਅਟੈਚ ਕੀਤੀਆਂ ਜਾਣ ਤੇ ਅਟੈਚ ਕਰਕੇ ਜਿਹੜੀ ਲੋਢਾ ਕਮੇਟੀ ਬੈਠੀ ਹੈ, ਉਹ ਇਹਨਾਂ ਨੂੰ ਇਹਨਾਂ ਦੇ ਪੈਸੇ ਲੈਂਡ ਆਕਸ਼ਨ ਕਰਕੇ ਇਹਨਾਂ ਨੂੰ ਵਾਪਸ ਕਰਨ। ਮੇਨ ਇਹਨਾਂ ਦੀ ਮੰਗ ਇਹ ਸੀਗੀ। ਅਸੀਂ FIR ਦਰਜ ਕਰ ਲਈ ਹੈ ਤੇ ਅੱਗੇ ਵੀ ਜਿਵੇਂ ਜੋ ਸੂਰਤ ਹੋਏਗੀ, ਉਹੋ ਜਿਹੀ ਕਾਰਵਾਈ ਕੀਤੀ ਜਾਏਗੀ।
FIR sir ਕਿਹਦੇ ਖਿਲਾਫ ਜਿਹੜੀ ਦਰਜ ਹੋਈ ਹੈ?
FIR main ਇਹਨਾਂ ਦੀ ਜਿਹੜੇ ਕੰਪਨੀ ਦੇ ਸ਼ੇਅਰ ਹੋਲਡਰ ਮੇਨ MD ਵਗੈਰਾ ਨੇ, ਉਹਨਾਂ ਦੇ ਖਿਲਾਫ ਹੋਈ ਹੈ। ਨਿਰਮਲ ਸਿੰਘ ਭੰਗੂ ਹੈ, ਉਹਦੇ ਖਿਲਾਫ ਮੇਨਲੀ ਹੋਈ ਹੈ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, Punjab ਟੁਡੇ।